ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਤੇ ਕੱਲ ਪਰਸੋਂ ਦੀ ਇੱਕ ਫੋਟੋ ਜੀ ਸ਼ੇਅਰ ਹੋ ਰਹੀ ਹੈ ਵੀ ਪੰਜਾਬ ਪੁਲਿਸ ਦਾ ਜਿਹੜਾ ਐਗਜ਼ਾਮ ਹੈ, ਉਹ 3 ਮਈ ਤੋਂ ਲੈ ਕੇ 8 ਜੂਨ ਦੇ ਵਿਚਕਾਰ ਹੋਏਗਾ। ਤਾਂ ਇਹਦੇ ਬਾਰੇ ਆਪਾਂ ਪਹਿਲਾਂ ਡਿਟੇਲ ਇਨਫੋਰਮੇਸ਼ਨ ਮੈਂ ਤੁਹਾਨੂੰ ਦੱਸੂੰਗਾ ਕਿ ਕਿਆ ਇਹ ਸੱਚ ਹੈ ਜਾਂ ਝੂਠ ਹੈ, ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ ਜਾਂ ਕਿਵੇਂ ਹੈ, ਠੀਕ ਹੈ। ਤਾਂ ਸਾਰੀ ਵੀਡੀਓ ਨੂੰ ਗੌਰ ਨਾਲ ਸੁਣਿਓ। ਦੂਜਾ ਮੈਂ ਇਹਦੇ ਵਿੱਚ ਇਹ ਵੀ ਦੱਸੂਗਾ ਕਿ ਹੁਣ ਲਾਸਟ 20 ਡੇਜ਼ ਤੁਹਾਡੇ ਰਹਿ ਗਏ ਆ, ਅਗਰ 3 ਮਈ ਨੂੰ ਐਗਜ਼ਾਮ ਹੁੰਦਾ ਤਾਂ ਆਪਾਂ ਕਿਵੇਂ ਪੜ੍ਹਨਾ ਹੈ, ਠੀਕ ਹੈ, ਔਰ ਕੀ ਕੀ ਚੀਜ਼ਾਂ ਨੂੰ ਆਪਾਂ ਹੁਣ ਫੋਲੋ ਕਰ ਸਕਦੇ ਹਾਂ। ਤੀਜਾ ਮੈਂ ਤੁਹਾਨੂੰ ਇਹ ਵੀ ਦੱਸੂੰਗਾ ਕਿ ਤੁਸੀਂ ਹੁਣ ਵੀ ਕਿਆ ਕਈ ਬੱਚੇ ਇਦਾਂ ਦੇ ਹੈਗੇ ਆ ਜੋ ਸਮਾਂ ਖਰਾਬ ਕਰ ਰਹੇ ਆ, ਤਾਂ ਉਹ ਨਾ ਕਰਿਓ, ਠੀਕ ਹੈ। ਚਲੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਹਾਂ ਦੋ ਚੀਜ਼ਾਂ ਇਹ ਜ਼ਰੂਰ ਕਰਨੀਆਂ ਹੈ। ਇੱਕ ਤਾਂ ਆਪਣਾ ਇਹ ਟੈਲੀਗ੍ਰਾਮ ਚੈਨਲ ਹੈਗਾ Pratap Academy ਦਾ, ਤੁਸੀਂ ਇਹ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰ ਲਓ, ਔਰ ਅਗਰ ਇਸ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ, ਐਂਡ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਕੋਈ ਵੀ ਨੋਟੀਫਿਕੇਸ਼ਨ, ਕੋਈ ਵੀ ਕਲਾਸ ਦੀ ਇਨਫੋਰਮੇਸ਼ਨ, ਕੋਈ ਵੀ ਲੇਟੈਸਟ ਐਗਜ਼ਾਮ ਦੇ ਰਿਲੇਟਡ ਕੋਈ ਨਿਊਜ਼ ਆਉਂਦੀ ਹੈ ਜਾਂ ਕੋਈ ਵੀ PSSSB ਦੇ ਨਿਊਜ਼ ਆਉਂਦੀ ਹੈ ਤਾਂ ਆਪਾਂ ਇੱਥੇ ਬਿਲਕੁਲ ਆਥੈਂਟਿਕ ਇਨਫੋਰਮੇਸ਼ਨ ਦਿੰਦੇ ਆ, ਠੀਕ ਹੈ। ਆ ਦੋ ਅਕੈਡਮੀ ਦੇ ਨੰਬਰ ਹੈ, ਕੋਈ ਡਾਊਟ ਹੋਵੇ ਡਾਇਰੈਕਟ ਕਾਲ ਕਰੋ। ਐਂਡ ਆਹ ਹੈਗੀ ਹੈ ਸਾਡੀ ਐਪ Pratap Academy ਦੀ ਸਰ ਇਹ ਐਪ ਹੈਗੀ ਹੈ, ਐਂਡਰੋਇਡ ਤੇ ਵੀ ਆਹੀ ਐਪ ਹੈ ਤੇ ਆਈਫੋਨ ਤੇ ਵੀ ਆਹੀ ਐਪ। ਇਸ ਐਪ ਨੂੰ ਡਾਊਨਲੋਡ ਕਰ ਲੈਂਦੇ ਹੋ ਤਾਂ ਤੁਹਾਨੂੰ ਜਿਹੜੇ ਕਰੰਟ ਅਫੇਅਰ ਦੀਆਂ ਫ੍ਰੀ PDFs ਹੈਗੀਆਂ 2023, 24, 25 ਦੀਆਂ, ਉਹ ਇੱਥੇ ਅਵੇਲੇਬਲ ਹੋ ਜਾਂਦੀਆਂ ਫ੍ਰੀ ਆਫ ਕੋਸਟ, ਠੀਕ ਹੈ। ਚਲੋ, ਆਹ ਸੀਗਾ ਸਰ ਉਹ ਲੈਟਰ। ਸਭ ਤੋਂ ਪਹਿਲੀ ਗੱਲ, ਇਦਾਂ ਦਾ ਇਹ ਲੈਟਰ ਸਰਕੂਲੇਟ ਹੋਇਆ ਹੈ, ਕਈ ਬੱਚਿਆਂ ਦੇ ਮਨ 'ਚ ਇਹ ਡਾਊਟ ਹੈਗਾ। ਦੇਖੋ, ਇੱਕ ਚੀਜ਼ ਤੁਹਾਨੂੰ ਮੈਂ ਦੱਸਦਾ ਹੈ, ਇਹ ਲੈਟਰ ਕੀ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਥੋੜਾ ਜਿਹਾ ਮੈਂ ਤੁਹਾਨੂੰ ਬੇਸਿਕ ਤੋਂ ਦੱਸ ਦਿੰਦਾ ਕੀ ਚੀਜ਼ ਹੈਗੀ। ਦੇਖੋ, ਜਦੋਂ PSSSB ਦਾ ਆਪਣੇ ਐਗਜ਼ਾਮ ਹੁੰਦਾ ਹੈ ਤਾਂ ਕਈ ਵਾਰ ਤੁਹਾਨੂੰ ਪਤਾ ਹੈ ਕਿ ਐਵੇਂ ਹੁੰਦਾ ਕਿ ਪਹਿਲਾਂ ਹੀ ਲੈਟਰ ਉਹ ਅਨਆਫੀਸ਼ੀਅਲੀ ਪਹਿਲਾਂ ਹੀ ਜਾਰੀ ਹੋ ਜਾਂਦਾ ਹੈ, ਆਫੀਸ਼ੀਅਲੀ ਜਾਰੀ ਹੋਣ ਤੋਂ ਪਹਿਲਾਂ, ਠੀਕ ਹੈ। ਰੀਜ਼ਨ ਕੀ ਹੁੰਦਾ? ਰੀਜ਼ਨ ਹੁੰਦਾ ਕਿ ਮੰਨ ਲਓ ਕੋਈ ਚੀਜ਼ ਆਪਾਂ ਲੈਟਰ ਵਗੈਰਾ ਕੋਈ ਸਰਕੂਲੇਟ ਕਰਦੇ ਹਾਂ ਤਾਂ ਕੋਈ ਬੰਦਾ ਉਹਦੀ ਫੋਟੋ ਖਿੱਚ ਕੇ ਸੈਂਡ ਕਰ ਦਿੰਦਾ ਹੈ ਤਾਂ ਕਿ ਬੱਚਿਆਂ ਤਾਈਂ ਪਹੁੰਚ ਜੇ। ਕਿਉਂ? ਡਿਪਾਰਟਮੈਂਟ ਦੇ ਅੰਦਰ ਮੰਨ ਲਓ ਚਾਹੇ ਮੈਂ ਆ ਤਾਂ ਮੇਰੇ ਵੀ ਸਟੂਡੈਂਟਸ ਕਈ ਲੱਗੇ ਹੋਏ ਆ, ਚਾਹੇ ਕੋਈ ਹੋਰ ਅਕੈਡਮੀ ਵਾਲੇ ਤਾਂ ਉਹਨਾਂ ਦੇ ਵੀ ਸਟੂਡੈਂਟ ਲੱਗੇ ਹੋਏ ਆ। ਪਰ ਇੱਥੇ ਇੱਕ ਚੀਜ਼ ਮਾਰਕ ਕਰੀ ਵੀ ਹੈ, ਆਹ ਚੀਜ਼ ਹਟਾਤੀ, ਠੀਕ ਹੈ, ਆਹ ਮਾਰਕ ਜਦੋਂ ਕਰੀ ਵੀ ਹੈ। ਦੂਜੀ ਸਭ ਤੋਂ ਪਹਿਲੀ ਗੱਲ, ਕਈ ਬੱਚੇ ਕਹਿੰਦੇ ਸਰ ਇਹ ਫੇਕ ਹੈਗਾ। ਫੇਕ ਉਹਨਾਂ ਨੇ ਕਿਹੜੇ ਸਿਧਾਂਤਾਂ ਤੇ ਕਿਹਾ? ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਆਹ ਕਿਹਾ ਕਿ 1800 ਕੈਂਡੀਡੇਟ ਦਾ ਕੀ ਹੈ, ਇਹ ਪੋਸਟਾਂ ਹੈਗੀਆਂ। ਦੂਜਾ ਇੱਕ ਗੱਲ ਹੋਰ ਸੀਗੀ ਕਿ ਸਰ ਇੱਥੇ ਲਿਖਿਆ ਹੋਇਆ ਹੈ ਸੈਂਟਰਲ ਰਿਕਰੂਟਮੈਂਟ ਬੋਰਡ, ਠੀਕ ਹੈ। ਤਾਂ ਮੈਂ ਤੁਹਾਨੂੰ ਸਭ ਤੋਂ ਪਹਿਲੀ ਗੱਲ ਦੱਸਦਾ ਹੈਗਾ ਭਾਈ, ਪਹਿਲੀ ਗੱਲ ਤਾਂ ਇਹ ਫੇਕ ਹੈ ਜਾਂ ਨਹੀਂ ਹੈ, ਆਪਾਂ ਥੋੜੀ ਦੇਰਾਂ ਬਾਅਦ ਡਿਸੀਜਨ ਲਵਾਂਗੇ, ਠੀਕ ਹੈ। ਪਰ ਦੇਖੋ, ਸਭ ਤੋਂ ਪਹਿਲੀ ਗੱਲ, ਜਦੋਂ ਪਹਿਲਾਂ ਵਾਲੀਆਂ ਰਿਕਰੂਟਮੈਂਟ ਦੇਖੋਗੇ ਉੱਥੇ ਵੀ ਆਹ ਲਿਖਿਆ ਹੁੰਦਾ ਹੈ ਸੈਂਟਰਲ ਰਿਕਰੂਟਮੈਂਟ ਬੋਰਡ, ਠੀਕ ਹੈ। ਦੂਜਾ, ਸਾਡੇ ਸਟੂਡੈਂਟਸ ਹੈਗੇ ਆ, ਸਾਡੇ ਮਿੱਤਰ ਵੀ ਹੈਗੇ, ਮੈਂ ਉਹਨਾਂ ਤੋਂ ਕਈਆਂ ਤੋਂ ਪਤਾ ਕਰਾਇਆ ਕਿ ਕਿਆ ਅਗਰ ਇੱਥੇ ਸੈਂਟਰਲ ਬੋਰਡ ਲਿਖਿਆ ਹੋਇਆ ਹੈ ਤਾਂ ਕਿਆ ਕੋਈ ਐਸਐਸਸੀ ਦਾ ਪੇਪਰ ਤਾਂ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ ਵੀ, ਜਿੱਥੇ ਐਸਐਸਸੀ, ਕਿਉਂਕਿ ਐਸਐਸਸੀ ਦਾ ਜੋ ਪੇਪਰ ਉਹ ਟੀਸੀਐਸ ਕਰਾਉਂਦੀ ਸੀ, ਪਰ ਹੁਣ ਸ਼ਾਇਦ ਮੇਬੀ ਵੈਂਡਰ ਚੇਂਜ ਹੋ ਜੇ, ਤਾਂ ਐਸਐਸਸੀ ਦਾ ਤਾਂ ਨਾ ਹੀ ਰੇਲਵੇ ਦਾ, ਨਾ ਹੀ ਕੋਈ ਬੈਂਕਿੰਗ ਦਾ ਇਦਾਂ ਦਾ ਕੋਈ ਪੇਪਰ ਨਹੀਂ ਹੈ ਕਿ ਉਹਦੇ ਰਿਗਾਰਡਿੰਗ ਇਹ 1800 ਪੇਜ ਹੈ। ਦੂਜੀ ਗੱਲ, ਕਈਆਂ ਨੇ ਕਿਹਾ ਇਹ 1800 ਕਿਉਂ ਲਿਖਿਆ ਆਇਆ, ਪੋਸਟਾਂ ਤਾਂ 1746 ਹੈਗੀਆਂ। ਤਾਂ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਗੱਲ ਦੱਸਦਾ ਹਾਂ ਕਿ ਜਦੋਂ 2022 ਦੇ ਵਿੱਚ ਇਹ ਮਤਲਬ ਮਤਾ ਪਾਸ ਹੋਇਆ ਸੀ, ਉਦੋਂ 1800 ਹੀ ਤੇ ਹੀ ਇਹ ਮਤਾ ਪਾਸ ਹੋਇਆ ਸੀ। ਤਾਂ ਜਿਹੜਾ ਆਫੀਸ਼ੀਅਲੀ ਵਰਕ ਚੱਲਦਾ ਹੈਗਾ ਅੰਦਰ ਖਾਤੇ, ਉਹ 1800 ਤੇ ਹੈ। ਉੱਦਾਂ ਇਹ ਟੀਸੀਐਸ ਦੀ ਹੈਗੀ ਹੈ 1746 ਪੋਸਟਾਂ ਹੈ। ਤਾਂ ਇਹਦਾ ਤੁਸੀਂ ਵਹਿਮ ਨਾ ਪਾਓ, ਠੀਕ ਹੈ, ਕਿਉਂਕਿ ਇਹ ਲੈਟਰ ਤਾਂ ਅੰਦਰ ਹੀ ਹੈ, ਤਾਂ ਉੱਥੇ ਇਹ 1800 ਹੀ ਮੈਂਸ਼ਨ ਕਰਦੇ ਹੈ। ਦੂਜੀ ਗੱਲ, ਇੱਥੇ ਹਟਿਆ ਹੋਇਆ ਹੈ, ਠੀਕ ਹੈ। ਇੱਥੇ ਇਹਨਾਂ ਨੇ ਲਿਖਿਆ ਕਿ CBT for said recruit likely to be scheduled from 2 ਤੋਂ 8 ਜੂਨ। ਹੁਣ ਦੇਖੋ, ਇਸ ਪੋਰਸ਼ਨ ਦੇ ਉੱਪਰ ਮੈਂ ਇੱਕ ਚੀਜ਼ ਇਹ ਵੀ ਤਾਂ ਦੇਖ ਸਕਦਾ, ਹੋ ਸਕਦਾ ਇੱਥੇ ਪੋਸਟਪੋਨ ਵੀ ਲਿਖਿਆ ਹੋ ਸਕਦਾ ਹੈ, ਪੋਸਟਪੋਨ ਬਈ ਪੋਸਟਪੋਨ ਵੀ ਹੋ ਸਕਦਾ ਹੈ, ਕਨਸਟੀਟਿਊਟ ਵਾਈਡ ਆਰਡਰ, ਹਨਾ। ਤੀਜੀ ਗੱਲ, ਹੋ ਸਕਦਾ ਹੈ ਕਿ ਇਹਨਾਂ ਡੇਟਾਂ ਤੇ ਹੀ ਐਗਜ਼ਾਮ ਹੋਵੇ, ਠੀਕ ਹੈ। ਚੌਥੀ ਗੱਲ ਸਭ ਤੋਂ ਇੰਪੋਰਟੈਂਟ ਵਿੱਚ, ਇਹ ਗੱਲ ਤਾਂ ਇਹ ਠੀਕ ਹੈ, ਹਜੇ ਤਾਈਂ ਆਫੀਸ਼ੀਅਲੀ ਕੋਈ ਨਿਊਜ਼ ਨਹੀਂ ਆਈ, ਤਾਂ ਇਹ ਸਰ ਕਿਸੇ ਨੇ ਬਣਾ ਕੇ ਇਹਦੇ ਵਿੱਚ ਥੋੜੇ ਬਹੁਤ ਚੇਂਜਸ ਕਰਕੇ ਸ਼ੇਅਰ ਕਰੇ ਹੋਣ ਤਾਂ ਕਿ ਬੱਚਾ ਥੋੜਾ ਪੜ੍ਹਨ ਲੱਗ ਜੇ। ਤਾਂ ਇਹ ਕਿਸੇ ਦੀ ਸ਼ਰਾਰਤ ਵੀ ਹੋ ਸਕਦੀ ਹੈ ਔਰ ਇਹ ਅਸਲੀ ਵੀ ਹੋ ਸਕਦਾ ਹੈ, ਦੋਨੇ ਗੱਲਾਂ ਹੈਗੀਆਂ। ਇਹ ਮੈਂ ਤੁਹਾਨੂੰ ਗੱਲ ਦੱਸਣਾ, ਇਹਨੂੰ ਤੁਸੀਂ ਪਿਓਰਲੀ ਫੇਕ ਵੀ ਨਹੀਂ ਕਹਿ ਸਕਦੇ ਤੇ ਪਿਓਰਲੀ ਜੈਨੂਅਨ ਤਰੀਕੇ ਨਾਲ ਵੀ ਨਹੀਂ ਕਹਿ ਸਕਦੇ, ਠੀਕ ਹੈ। ਪਰ ਅਸੀਂ ਫਿਰ ਹੁਣ ਇਹਨੂੰ ਅਸੀਂ ਅਸਲੀ ਕਿਉਂ ਮੰਨਦੇ ਹਾਂ? ਸਿਰਫ ਰੀਜ਼ਨ ਇਹ ਹੈ ਕਿਉਂਕਿ ਜਿਹੜੀ ਆਫੀਸ਼ੀਅਲੀ ਸਾਈਟ ਹੈਗੀ ਆ, ਉੱਥੇ ਆਪਾਂ ਨੂੰ ਦੇਖੋ ਟੈਂਟੇਟਿਵ ਡੇਟ ਕੀ ਦਿੱਤੀ ਸੀ? ਮਈ ਦਿੱਤੀ ਸੀਗੀ। ਦਿੱਤੀ ਸੀ ਕਿ ਨਹੀਂ ਦਿੱਤੀ? ਟੈਂਟੇਟਿਵ ਡੇਟ ਆਪਾਂ ਨੂੰ ਕਿੰਨੀ ਦਿੱਤੀ ਹੈ? ਮਈ, ਆਫੀਸ਼ੀਅਲੀ ਸਾਈਟ ਸੇ। ਸੋ ਆਪਾਂ ਇਹਨੂੰ ਇਹ ਮੰਨ ਕੇ ਚੱਲਦੇ ਹਾਂ ਕਿ ਹੋ ਸਕਦਾ ਹੈ ਇਹ ਜੈਨੂਅਨ ਹੋਵੇ, ਹੋ ਸਕਦਾ ਹੈ, ਪਰ ਜ਼ਰੂਰੀ ਨਹੀਂ ਹੈ ਕਿ ਜੈਨੂਅਨ ਹੋਵੇ। ਹੁਣ ਰਹੀ ਗੱਲ, ਕਿਆ ਆਪਾਂ ਇਹਦੇ ਵਿੱਚ ਹੀ ਆਪਦੇ ਦਿਮਾਗ ਨੂੰ ਇਹਨੂੰ ਹੀ ਸੈੱਟ ਕਰ ਲਾਂਗੇ ਕਿ ਹਾਏ ਤੋਬਾ ਹੀ ਮਚਾਈ ਜਾਵਾਂਗੇ ਕਿ ਅੱਗੇ ਆਪਾਂ ਪੜਾਂਗੇ ਵੀ, ਠੀਕ ਹੈ। ਸੋ ਮੈਂ ਤੁਹਾਨੂੰ ਦੱਸਦਾ ਹਾਂ ਭਾਈ, 50% ਹੈ ਕਿ ਇਹ ਸੱਚ ਹੋ ਸਕਦਾ ਔਰ 50% ਹੈ ਕਿ ਇਹ ਫੇਕ ਹੋ ਸਕਦਾ ਹੈ। ਮੈਂ ਕਈ ਤੱਥਾਂ ਤੇ ਗੌਰ ਕਰੀ ਕਿ ਜਿਵੇਂ 1800 ਲਿਖਿਆ ਤਾਂ ਇਹ ਜ਼ਰੂਰੀ ਹੈ, 1800 ਦੇ ਹਿਸਾਬ ਨਾਲ ਚੱਲ ਰਹੀ ਹੈ। ਦੂਜਾ ਸੈਂਟਰਲ ਬੋਰਡ ਰਿਕਰੂਟਮੈਂਟ ਲਿਖਿਆ ਹੁੰਦਾ ਹੈ, ਇਹ ਵੀ ਅਗਰ ਤੁਸੀਂ ਪੁਰਾਣੀ ਐਡਵਰਟੀਜ਼ਮੈਂਟ ਹੈ ਜਾਂ ਪੁਰਾਣੀ ਉਹ ਚੀਜ਼ਾਂ ਦੇਖੋਗੇ ਜਿੱਥੇ ਸ਼ੈਡਿਊਲਡ ਲਿਖਿਆ ਹੋਇਆ ਹੁੰਦਾ, ਉੱਥੇ ਸੈਂਟਰਲ ਬੋਰਡ ਹੀ ਲਿਖਿਆ ਹੁੰਦਾ ਹੈ। ਸੈਂਟਰਲ ਬੋਰਡ ਦੇ ਅੰਦਰ ਹੀ ਡਿਸਟ੍ਰਿਕਟ ਕੈਡਰ ਔਰ ਆਰਮ ਕੈਡਰ ਦੀ ਭਰਤੀ ਨਿਕਲੀ ਹੈ, ਠੀਕ ਹੈ, ਅਲੱਗ ਤੋਂ। ਇਹ ਤੋਂ ਇਲਾਵਾ ਸਰ ਇਹ ਉਹ ਸੈਂਟਰ ਦਿੱਤੇ ਹੋਏ ਸੀਗੇ ਵੀ ਜਿਹੜੇ ਜਿਹੜੇ ਤੇ IUNZ ਹੈ। ਸੋ ਆਪਾਂ ਇਹ ਮੰਨ ਕੇ ਚੱਲਾਂਗੇ ਭਾਈ ਪੇਪਰ ਹੋ ਸਕਦਾ ਹੈ, ਜੋ ਪੇਪਰ ਹੋਏਗਾ, ਆਪਾਂ 2 ਮਈ ਤੋਂ ਅਗਰ ਪੇਪਰ ਮੰਨ ਕੇ ਚੱਲਾਂਗੇ ਤਾਂ ਆਪਣੀ ਤਿਆਰੀ ਵਧੀਆ ਹੋ ਜੂਗੀ। ਲੇਕਿਨ ਅਗਰ ਆਪਾਂ ਇਹ ਮੰਨਾਂਗੇ ਕਿ ਭਾਈ ਪੇਪਰ ਨਹੀਂ ਹੈ, ਤਾਂ ਫਿਰ ਆਪਾਂ ਢਿੱਲੇ ਰਹਿ ਜਾਵਾਂਗੇ, ਠੀਕ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਦੇ ਦਿਮਾਗ ਚੋਂ ਇਹ ਕੱਢ ਦਿਓ ਕਿ ਇਹ ਅਸਲੀ ਹੈ ਜਾਂ ਫੇਕ ਹੈ। ਦੇਖੋ, ਅਸਲੀ ਹੋਵੇ ਚਾਹੇ ਫੇਕ ਹੋਵੇ, ਆਪਣੀ ਤਿਆਰੀ, ਆਪਣਾ ਟਾਰਗੇਟ ਸਿਰਫ ਤੁਸੀਂ ਮਈ ਮੰਨ ਕੇ ਚੱਲੋ। ਅਗਰ ਮਈ ਤੋਂ ਅੱਗੇ ਹੋ ਗਿਆ ਤਾਂ ਆਪਾਂ ਹੋਰ ਚੰਗੀ ਤਿਆਰੀ ਕਰ ਲਾਂਗੇ, ਅਗਰ ਮਈ ਤੋਂ ਅੱਗੇ ਨਹੀਂ ਹੋਇਆ ਤਾਂ ਆਪਾਂ ਇੱਕ ਸਟ੍ਰੈਟੇਜਿਕ ਵੇ ਨਾਲ ਤਿਆਰੀ ਕਰੀਏ, ਠੀਕ ਹੈ। ਹੁਣ ਮੈਂ ਤੁਹਾਨੂੰ ਦੱਸਦਾ ਹਾਂ, ਆਹ ਦੁਬਾਰਾ ਫਿਰ ਦੱਸ ਦਿੰਦਾ ਹੈ, ਜਿਹੜੇ ਨਵੇਂ ਬੱਚੇ ਉਹਨਾਂ ਨੂੰ ਨਹੀਂ ਚੀਜ਼ਾਂ ਪਤਾ ਲੱਗਦੀਆਂ। ਸਭ ਤੋਂ ਪਹਿਲੀ ਗੱਲ ਆਹ ਦੇਖੋ ਕਿ ਤੁਸੀਂ ਤਿਆਰੀ ਦੇ ਵਿੱਚ ਕਰ ਕੀ ਰਹੇ ਹੋ। ਅਗਰ ਮੈਂ ਸਿਰਫ ਔਰ ਸਿਰਫ ਮੈਥ ਔਰ Reasoning ਦੀ ਗੱਲ ਕਰਦਾ, ਕਿਉਂਕਿ ਜੀਕੇ ਅੰਕੀ ਸਰ ਬਹੁਤ ਵਾਰ ਦੱਸ ਚੁੱਕੇ, ਤਾਂ ਮੈਥ ਦੇ ਵਿੱਚ ਦੇਖੋ, ਸਭ ਤੋਂ ਪਹਿਲਾਂ simplification, average, decimal and fraction, ratio, percentage, profit loss, ਠੀਕ ਹੈ, simple interest, time and work, ਠੀਕ ਹੈ, ਇਹ ਤੁਹਾਡੇ ਚੈਪਟਰ ਹੈਗੇ ਆ। ਔਰ Reasoning ਦੀ ਗੱਲ ਕਰਾਂ, number and letter series, sequencing, statement conclusion, pattern completion, order and ranking, distance and direction and relationship problem, ਆਹੀ ਹੈਗਾ। ਤੁਸੀਂ ਕਿਹਾ ਜੀ ਬਿਲਕੁਲ। ਐਂਡ ਆ ਕੰਪਿਊਟਰ ਦਾ ਹੋ ਗਿਆ, ਇੰਗਲਿਸ਼ ਦਾ ਹੋ ਗਿਆ ਐਂਡ ਪੰਜਾਬੀ ਦਾ ਐਤਕੀ ਕੁਆਲੀਫਾਈ ਪੇਪਰ ਵੀ ਹੋਊਗਾ 50 ਦਾ, ਇਹਨੂੰ ਇਗਨੋਰ ਨਾ ਕਰ ਦਿਓ ਭਾਈ, ਸਮਝ ਆ ਗਿਆ? ਠੀਕ ਹੈ, ਆਪਣੇ ਇਸੇ ਚੈਨਲ ਤੇ ਮੈਮ ਕਲਾਸਾਂ ਲੈ ਰਹੀ ਹੈ, ਠੀਕ ਹੈ। ਹੁਣ ਅੱਗੇ ਆਓ, ਦੇਖੋ ਆਹ ਕੀ ਲਿਖਿਆ ਹੋਇਆ ਹੈ, ਜੋ ਪੰਜਾਬ ਪੁਲਿਸ ਦੇ ਵਿੱਚ ਜਿੰਨੇ ਵੀ 2024 ਦੇ, ਇਹਦੋਂ ਬਿਹਤਰ ਹੋਰ ਮੈਂ ਕੀ ਕਰ ਸਕਦਾ ਹਾਂ। ਸਭ ਤੋਂ ਪਹਿਲੀ ਗੱਲ, ਜਿਹੜੇ ਬੱਚੇ ਗਲਤੀਆਂ ਕਰ ਰਹੇ ਹੋ, ਮੈਕਸਿਮਮ ਗਲਤੀਆਂ ਪਤਾ ਕੀ ਕਰ ਰਹੇ ਆ? ਹੁਣ ਲੱਗੇ ਹੋਏ ਆ ਮਿਕਸ ਕੁਐਸਚਨਾਂ ਤੇ ਕਰਨ ਨੂੰ। ਮੈਂ ਹਮੇਸ਼ਾ ਇੱਕੋ ਹੀ ਗੱਲ ਕਹਿਣਾ ਹੁੰਦਾ ਕਿ ਮਿਕਸ ਲਾਣ ਤੋਂ ਪਹਿਲਾਂ ਨਾ ਤੁਸੀਂ ਸਿੰਪਲ ਸਿੰਪਲ ਇੱਕ ਇੱਕ ਚੈਪਟਰ ਪਕੜੋ। ਜਿਵੇਂ ਮੰਨ ਲਓ ਤੁਸੀਂ ਆਹ ਚੈਪਟਰ ਪਕੜ ਲਿਆ, ਮੈਥ ਦਾ ਪਰਸੈਂਟੇਜ ਚੈਪਟਰ ਪਕੜ ਲਿਆ। ਇਹ ਦੇਖੋ ਕਿ ਮੈਂ ਪੂਰੀ ਦੀ ਪੂਰੀ ਕਲਾਸ 5 ਘੰਟੇ ਦੇ ਵਿੱਚ ਖਤਮ ਕਰੀ ਵੀ ਹੈ, 5.25 ਘੰਟੇ ਤੇ ਇੱਕ ਜੋੜ ਕੇ ਪਾਈ ਵੀ ਹੈ ਅਗਰ ਤੁਸੀਂ ਗੱਲ ਕਰੋਗੇ, ਠੀਕ ਹੈ। ਇਹਦੇ ਵਿੱਚ ਮੈਂ ਕੀ ਕਰਿਆ ਹੈ ਸਰ, 2024 ਦੇ ਜਿੰਨੇ ਵੀ ਪਰਸੈਂਟੇਜ ਦੇ ਕੁਐਸਚਨ ਆਏ ਸੀਗੇ Punjab Police Constable ਦੇ ਵਿੱਚ, Punjab Police Constable ਦੇ ਵਿੱਚ, ਉਹ ਮੈਂ ਸਾਰੇ ਕਰਾਤੇ। ਤਾਂ ਤੁਸੀਂ ਇੱਕ ਵਾਰੀ ਇੱਥੋਂ ਗੋ ਥਰੂ ਹੋ ਜਾਓ, ਠੀਕ ਹੈ। 5 ਘੰਟੇ ਦੀ ਕਲਾਸ ਹੈ, ਇੱਕ ਦਿਨ 'ਚ ਨਿਬੇੜ ਦਿਓ, ਠੀਕ ਹੈ। ਜ਼ਰੂਰੀ ਨਹੀਂ ਕਿ ਤੁਸੀਂ ਸਾਰਾ ਪੜੋ। ਮੈਥ ਦਾ ਸੀਗਾ, ਤੁਸੀਂ ਐਵੇਂ ਦੇਖੋ ਵੀ ਇੱਕ ਦਿਨ 'ਚ ਤੁਹਾਡਾ ਆਹ ਨਿਬੜ ਗਿਆ, ਪੂਰਾ ਚੈਪਟਰ ਨਿਬੜ ਗਿਆ। ਦੂਜੇ ਦਿਨ ਤੁਸੀਂ ਆ ਪੰਜਾਬ ਪੁਲਿਸ ਦਾ ਰੇਸ਼ੀਓ ਪ੍ਰਪੋਰਸ਼ਨ ਨਿਬੇੜ ਲਿਆ, ਆਹ 3.5 ਘੰਟੇ ਦੀ, ਇਹਦੇ ਵਿੱਚ ਸਾਰੀਆਂ ਸ਼ਿਫਟਾਂ ਹੈਗੀਆਂ। ਚੌਥੇ ਦਿਨ ਤੁਸੀਂ ਸਿੰਪਲ ਇੰਟਰਸਟ ਨਿਬੇੜ ਲਿਆ, ਫਿਰ ਤੁਸੀਂ ਐਵਰੇਜ ਨਿਬੇੜ ਲਿਆ। ਤਾਂ ਐਵੇਂ ਕਰਕੇ 1, 2, 3, 4, 4 ਚੈਪਟਰ ਇਹ ਨਿਬੜ ਗਏ। ਤੁਸੀਂ ਸਭ ਤੋਂ ਪਹਿਲਾਂ ਤਾਂ ਇਹ ਇਸ ਤਰੀਕੇ ਨਾਲ ਪੜੋ। ਇਹ ਕੀ ਹੈ? ਇਹ ਤਾਂ ਸਾਰੀਆਂ ਜੋੜੀਆਂ ਵੀ ਆ। ਹੁਣ ਅੱਗੇ ਵਾਲੇ ਟੌਪਿਕ ਕਿਹੜੇ ਕਿਹੜੇ ਆ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹੈ ਕਿ ਜਿਵੇਂ ਦੇਖੋ, time and work, time and work, profit and loss, ਇਹ ਰਹਿ ਗਏ, ਤਾਂ ਇਹ ਮੈਂ ਆਲਰੇਡੀ ਕਰਾ ਰਿਹਾ ਹਾਂ। ਜਿਵੇਂ ਤੁਸੀਂ ਅੱਗੇ ਦੇਖੋਗੇ, ਆ ਦੇਖੋ, ਆਹ ਹੈਗਾ, ਮੈਂ ਆਹ ਜਿਹੜੀ Reasoning ਦਾ ਸਿਲੇਬਸ ਆ ਉਹ ਦੇਖੋ, statement conclusion, number series, letter series, ਆ ਨਿਊ ਟਾਈਪ ਦੀ ਐਨਾਲੋਜੀ। ਬਹੁਤ ਜੇ ਬੱਚਿਆਂ ਨੂੰ ਤਾਂ ਇਹ ਪਤਾ ਹੀ ਨਹੀਂ ਕਿ ਸਰ ਇਹ ਕੁਐਸਚਨ ਕੀ ਹੈ।
ਇਹ ਕੀ ਚੀਜ਼ਾਂ ਹੈ? ਆ ਦੇਖੋ, ਨਿਊ ਟਾਈਪ ਦੀ ਐਨਾਲੋਜੀ, ਇਦਾਂ ਦੇ ਕੁਐਸਚਨ ਸ਼ਾਮ ਨੂੰ ਚੱਲਦੀਆਂ। ਇਹ ਕਲਾਸਾਂ ਚੱਲਦੀਆਂ ਕਦੋਂ ਹੈ? ਇਹ ਚੱਲਦੀਆਂ, Reasoning ਚੱਲਦੀ ਹੈ ਸ਼ਾਮ ਨੂੰ 7 ਵਜੇ ਔਰ ਮੈਥ ਚੱਲਦਾ ਸ਼ਾਮ ਨੂੰ 8 ਵਜੇ, ਠੀਕ ਹੈ। ਉਸ ਤੋਂ ਬਾਅਦ ਆ ਪਜ਼ਲ ਵਾਲੀ ਰੈਂਕਿੰਗ, ਉਸ ਤੋਂ ਬਾਅਦ ਆ ਆਰਡਰ ਐਂਡ ਰੈਂਕਿੰਗ। ਹੁਣ ਆਪਣੇ ਦੋ ਚੈਪਟਰ ਰਹਿ ਗਏ, ਡਿਸਟੈਂਸ ਐਂਡ ਡਾਇਰੈਕਸ਼ਨ ਔਰ ਬਲੱਡ ਰਿਲੇਸ਼ਨ, ਉਹ ਵੀ ਆਪਾਂ ਖਤਮ ਕਰ ਦਾਂਗੇ, ਠੀਕ ਹੈ। ਹੁਣ ਆ ਰਹੇ ਹੋ ਮੈਥ ਦੇ ਵਿੱਚ। ਮੈਂ ਤੁਹਾਨੂੰ ਹੁਣੇ ਆਖਿਆ ਸੀ ਸਿੰਪਲੀਫਿਕੇਸ਼ਨ ਚੱਲ ਰਹੀ ਹੈ। ਇਹ ਸਿੰਪਲੀਫਿਕੇਸ਼ਨ ਸਾਰੇ ਲੇਟੈਸਟ ਕੁਐਸਚਨ 2024 ਦੇ ਵਿੱਚ ਆਏ ਸੀ, ਉਹ ਕਰਾਤੇ। ਆਹ ਪ੍ਰੋਫਿਟ ਲੋਸ ਚੱਲ ਰਿਹਾ ਹੈ। ਹੋਰ ਦੱਸੋ ਤੁਹਾਨੂੰ ਕੀ ਚਾਹੀਦਾ ਹੈ? ਇਹ ਸਾਰੀਆਂ ਚੀਜ਼ਾਂ ਪੇਪਰ ਤੋਂ ਪਹਿਲਾਂ ਸਮੇਟ ਕੇ ਤੁਹਾਨੂੰ ਦੇਤੀਆਂ। ਤੁਸੀਂ ਕਰਨਾ ਕੀ ਹੈ? ਤੁਸੀਂ ਸਿਰਫ ਔਰ ਸਿਰਫ ਇਹਨਾਂ ਤੋਂ ਗੋ ਥਰੂ ਹੋਣਾ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਉਸ ਚੈਨਲ ਤੋਂ ਪੜ੍ਹ ਲਿਓ, ਤੁਸੀਂ ਕਿਸੇ ਵੀ ਚੈਨਲ ਤੋਂ ਪੜ੍ਹ ਰਹੇ ਹੋ, ਪਰ ਤੁਸੀਂ ਐਟਲੀਸਟ ਇਹਨਾਂ ਤੋਂ ਗੋ ਥਰੂ ਹੋ ਜਾਓ, ਚਾਹੇ ਉੱਥੇ ਹੀ ਹੋ ਜਾਓ। ਆਪਾਂ ਸਟੂਡੈਂਟ ਦੇਖੋ, ਹੁਣ ਇਸ ਟਾਈਮ ਤੇ ਮੌਕੇ ਤੇ ਗਲਤੀ ਪਤਾ ਕੀ ਕਰ ਰਿਹਾ ਸਟੂਡੈਂਟ? ਸਟੂਡੈਂਟ ਦਾ ਕਨਸੈਪਟ ਕਲੀਅਰ ਨਹੀਂ ਹੈ। ਪਰ ਬਾਕੀ ਅਕੈਡਮੀਆਂ ਨੇ ਕੀ ਕਰਿਆ ਹੋਇਆ? ਹੁਣ ਮਿਕਸ ਕੁਐਸਚਨ ਚਲਾਏ ਹੋਏ ਆ। ਮਿਕਸ ਦੇ ਵਿੱਚ ਕੀ ਕਰਦਾ ਹੈ? ਮੰਨ ਲਓ ਪਹਿਲਾਂ ਪ੍ਰੋਫਿਟ ਦਾ ਕੁਐਸਚਨ ਆ ਗਿਆ, ਫਿਰ ਆ ਗਿਆ ਉਹਦਾ ਸਿੰਪਲੀਫਿਕੇਸ਼ਨ ਦਾ ਆ ਗਿਆ, ਫਿਰ ਕੀ ਆ ਗਿਆ, ਮੰਨ ਲਓ ਐਵੇਂ ਅਲੱਗ-ਅਲੱਗ। ਪਰ ਮੈਂ ਕਹਿ ਰਿਹਾ ਕਿ ਮਿਕਸ ਤੋਂ ਪਹਿਲਾਂ ਮਿਕਸ ਲਾਉਣਾ ਬਹੁਤ ਜ਼ਰੂਰੀ ਹੈ, ਟੈਸਟ ਲਾਉਣੇ ਬਹੁਤ ਜ਼ਰੂਰੀ ਹੈ, ਪਰ ਉਹਨਾਂ ਤੋਂ ਪਹਿਲਾਂ ਤੁਸੀਂ ਇਹ ਸਾਰੇ ਚੈਪਟਰ ਵਾਈਜ਼ ਇੱਕ ਵਾਰੀ ਗੋ ਥਰੂ ਹੋ ਜਾਓ ਭਾਈ। ਅਸਲ ਪੜ੍ਹਾਈ ਦਾ ਇਹੀ ਮਤਲਬ ਹੁੰਦਾ ਹੈ। ਕਿਉਂ? ਕਿਉਂਕਿ ਇਹਦੇ ਨਾਲ ਤੁਹਾਡੀ ਇੱਕ ਮੈਂਟਲ ਸਟੇਬਿਲਿਟੀ ਆ ਜਾਂਦੀ ਹੈ ਕਿ ਭਾਈ ਤੁਹਾਡਾ ਸਿੰਪਲ ਇੰਟਰਸਟ ਵੀ ਤੁਸੀਂ ਪੂਰੇ ਪੇਪਰ ਕਰ ਲਏ, ਗੋ ਥਰੂ ਹੋ ਗਏ, ਤੁਸੀਂ ਸਿੰਪਲੀਫਿਕੇਸ਼ਨ ਵੀ ਕਰ ਲਿਆ, ਤੁਸੀਂ ਟਾਈਮ ਐਂਡ ਵਰਕ ਵੀ ਕਰ ਲਿਆ, ਤੁਸੀਂ ਪ੍ਰੋਫਿਟ ਲਾਸ ਵੀ ਕਰ ਲਿਆ, ਤੁਸੀਂ ਪਰਸੈਂਟੇਜ ਵੀ ਕਰ ਲਿਆ, ਤੁਸੀਂ ਐਵਰੇਜ ਵੀ ਕਰ ਲਿਆ, ਤੁਸੀਂ ਰੇਸ਼ੀਓ ਵੀ ਕਰ ਲਿਆ। ਹੁਣ ਇੱਕ ਟੌਪਿਕ ਹੈ ਡੀਆਈ, ਮੈਂ ਉਹ ਵੀ ਕਰਾ ਦੂੰਗਾ। ਇੱਕ ਟੌਪਿਕ ਹੈਗਾ ਰੇਸ਼, ਮੈਂ ਉਹ ਵੀ ਕਰਾ ਦੂੰਗਾ, ਠੀਕ ਹੈ। ਇੱਕ ਟੌਪਿਕ ਹੈਗਾ ਆਪਣਾ ਕਿਆ ਕਹਿੰਦੇ ਇਹਨੂੰ, ਡਿਸਕਾਊਂਟ, ਮੈਂ ਉਹ ਵੀ ਕਰਾ ਦੂੰਗਾ। ਹੋਰ ਤੁਹਾਨੂੰ ਦੱਸੋ ਕੀ ਚਾਹੀਦਾ ਹੈ? ਠੀਕ ਆ। ਔਰ ਇਹ ਮੈਂ ਇੱਕੋ ਹੀ ਗੱਲ ਆਖੀ ਸੀ ਕਿ 15 16 ਤੋਂ ਪਹਿਲਾਂ ਕਰਾ ਦੂੰਗਾ, 15 16 ਤੋਂ ਬਾਅਦ ਆਪਾਂ ਮਿਕਸ ਚਲਾ ਲਾਂਗੇ। ਕਿਉਂ? ਮੇਰਾ ਅਸੂਲ ਦੇਖੋ, ਮੈਂ ਇੱਕ ਅਲੱਗ ਤਰੀਕੇ ਨਾਲ ਪੜਾਉਣਾ ਹੈ ਜਿਹਦੇ ਨਾਲ ਸਟੂਡੈਂਟ ਨੂੰ ਆਸਾਨੀ ਹੋਵੇ। ਸਟੂਡੈਂਟ ਮਿਸਟੇਕ ਕਿਆ ਕਰਦਾ? ਮੈਂ ਫਿਰ ਤੁਹਾਨੂੰ ਕਹਿ ਰਿਹਾ ਕਿ ਤੁਹਾਡਾ ਪ੍ਰੋਫਿਟ ਲੋਸ ਦਾ ਕਨਸੈਪਟ ਕਲੀਅਰ ਨਹੀਂ, ਤੁਸੀਂ ਕਿੱਥੇ ਮਿਕਸ ਲਾ ਰਹੇ ਹੋ, ਉਹਦੇ ਵਿੱਚ ਪ੍ਰੋਫਿਟ ਲੋਸ ਦਾ ਕੁਐਸਚਨ ਆ ਗਿਆ, ਤੁਹਾਨੂੰ ਉਹ ਨਹੀਂ ਆਊਗਾ। ਤੁਸੀਂ ਕੀ ਕਰਦੇ ਹੋ ਫਿਰ? ਉੱਥੇ ਕੀ ਕਰਦਾ ਟੀਚਰ? ਉਹਨੂੰ ਸੋਲਵ ਕਰ ਦਿੰਦਾ, ਪਰ ਤੁਸੀਂ ਉਸ ਦਾ ਸਿਰਫ ਸੋਲੂਸ਼ਨ ਸਮਝੇ ਨਹੀਂ, ਸਿਰਫ ਸੋਲੂਸ਼ਨ ਦੇਖਿਆ ਹੈ, ਉਹਦਾ ਕਨਸੈਪਟ ਨਹੀਂ ਸਮਝੇ, ਠੀਕ ਹੈ। ਮਿਕਸ ਲਾਉਣਾ ਬਹੁਤ ਜ਼ਰੂਰੀ ਹੈ, ਪਰ ਉਦੋਂ ਪਹਿਲਾਂ ਸਾਰੇ ਚੈਪਟਰਾਂ ਤੋਂ ਗੋ ਥਰੂ ਹੋਣਾ ਉਦੋਂ ਵੀ ਜ਼ਿਆਦਾ ਜ਼ਰੂਰੀ ਹੈ, ਠੀਕ ਹੈ। ਐਂਡ ਹੁਣ ਸਰ ਲਾਸਟ ਡੇ ਹੈਗਾ ਜੀਕੇ, ਤਾਂ ਆਪਾਂ ਆਹ ਬੁੱਕ ਬਣਾਈ ਸੀਗੀ। ਦੇਖੋ, ਇਸ ਬੁੱਕ ਦੇ ਵਿੱਚ ਕੀ ਸੀਗਾ? ਅਸੀਂ ਸਿਰਫ ਜੀਕੇ ਜੀਐਸ ਪਾਈ। ਕਿਉਂ? ਕਿਉਂਕਿ ਮੈਥ Reasoning ਦੀਆਂ ਸਾਰੀਆਂ ਪੀਡੀਐਫਾਂ ਮੈਂ ਟੈਲੀਗ੍ਰਾਮ ਤੇ ਪਾਤੀਆਂ, ਠੀਕ ਹੈ। ਇਹਦੇ ਵਿੱਚ ਜੀਕੇ ਜੀਐਸ ਕਿਹੜੀ ਪਾਈ ਸੀ? ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਹਾਂ। ਇੱਕ ਬੱਚਾ ਕਹਿ ਰਿਹਾ, ਸਰ ਇਹ ਜੀਕੇ ਜੀਐਸ ਆ ਜੂਗੀ? ਇੱਕ ਗੱਲ ਦੱਸੋ, ਇਹਦੇ ਵਿੱਚ ਸ਼ਿਫਟਾਂ ਹੈਗੀਆਂ 2023 ਔਰ 2024 ਦੀਆਂ, ਜਿੰਨੀਆਂ ਵੀ ਪੰਜਾਬ ਪੁਲਿਸ 'ਚ ਸ਼ਿਫਟਾਂ ਹੋਈਆਂ ਸੀ, ਉਹਨਾਂ ਦੇ ਇਹਨਾਂ ਵਿੱਚ ਕੁਐਸਚਨ ਹੈ। ਤਾਂ ਮੈਂ ਤੁਹਾਨੂੰ ਦੱਸਦਾ ਹਾਂ ਕਿ ਟੀਸੀਐਸ ਇੱਕ ਪੈਟਰਨ ਯੂਜ਼ ਕਰਦੀ ਹੁੰਦੀ ਹੈ, ਹਮੇਸ਼ਾ ਉਹ ਕੁਐਸਚਨ ਨੂੰ ਰਿਪੀਟ ਕਰਦੀ ਹੈ। ਤਾਂ ਇਹਦੇ ਵਿੱਚ ਲਗਭਗ ਤੁਸੀਂ ਐਵੇਂ ਦੇਖੋ ਵੀ 3000 ਕੁਐਸਚਨ ਹੈ ਔਰ 3000 ਦੇ ਵਿੱਚੋਂ ਅਗਰ ਜੀਕੇ ਦੇ ਤੁਹਾਡੇ 10 ਤੋਂ 12 ਕੁਐਸਚਨ ਰਿਪੀਟ ਹੋ ਜਾਂਦੇ ਆ, ਤਾਂ ਤੁਹਾਡੇ ਲਈ ਕਿੰਨੇ ਫਾਇਦੇ ਵਾਲੀ ਗੱਲ ਹੁੰਦੀ ਹੈ। ਸਮਝ ਆ ਗਿਆ? ਤਾਂ ਅਸੀਂ ਇਹ ਹਰ ਬੱਚੇ ਤਾਈਂ ਇਹ ਬੁੱਕ ਪਹੁੰਚਾਈ ਹੈ, ਤਾਂ ਜਿਨ੍ਹਾਂ ਕੋਲੇ ਨਹੀਂ ਪਹੁੰਚੀ ਉਹ ਇਹਨੂੰ ਆਰਡਰ ਕਰ ਸਕਦਾ ਹੈਗਾ ਭਾਈ। ਆਰਡਰ ਨੰਬਰ ਮੈਂ ਤੁਹਾਨੂੰ ਦੱਸ ਦਿੰਦਾ ਹੈ, ਆਹ ਹੈਗਾ ਬੁੱਕ ਦਾ ਆਰਡਰ ਨੰਬਰ 76।
96 40 67 67। ਪਰ ਆਰਡਰ ਜਿੱਦਣ ਤੁਸੀਂ ਕਰੋਗੇ, ਉਹਦੇ 5 ਦਿਨਾਂ ਬਾਅਦ ਜਾਂ 6 ਦਿਨਾਂ ਬਾਅਦ ਇਹ ਬੁੱਕ ਰਿਸੀਵ ਹੁੰਦੀ ਹੈ। ਪਰ ਮੰਨ ਲਓ ਤੁਸੀਂ ਪਟਿਆਲੇ, ਅਬੋਹਰ ਜਾਂ ਖੂਈਆਂ ਸਰਵਰ ਦੇ ਨੇੜੇ ਤੇੜੇ ਹੋ, ਤਾਂ ਅਬੋਹਰ ਅਗਰਵਾਲ ਬੁੱਕ ਡਿਪੂ, ਉੱਥੋਂ ਬੁੱਕ ਮਿਲਦੀ ਹੈ। ਖੂਈਆਂ ਸਰਵਰ ਹੈਗਾ, ਉੱਥੇ ਨਾਲ ਮੰਡੀ ਹੈਗੀ ਹੈ, ਉੱਥੋਂ ਬੁੱਕ ਮਿਲਦੀ ਹੈ। ਪਟਿਆਲੇ ਯੂਨੀਵਰਸਿਟੀ ਦੇ ਸਾਹਮਣੇ ਦੁਕਾਨ ਹੈਗੀ ਹੈ ਮੈਦਾਨ ਪਬਲੀਕੇਸ਼ਨ, ਉੱਥੋਂ ਮਿਲਦੀ ਹੈ। ਪਟਿਆਲੇ ਲੱਕੜ ਮੰਡੀ ਬੁੱਕ ਡਿਪੋ, ਬੁੱਕ ਮਾਰਕੀਟ ਹੈਗੀ ਆ, ਉੱਥੇ ਗੋਇਲਸ ਐਂਡ ਸੰਸ ਹੈਗੀ ਆ, ਉੱਥੋਂ ਬੁੱਕ ਮਿਲਦੀ ਹੈ। ਅਗਰ ਤੁਸੀਂ ਬਠਿੰਡੇ ਰਹਿੰਦੇ ਹੋ ਤਾਂ ਅਜੀਤ ਰੋਡ ਤੇ ਬਾਲਾਜੀ ਬੁੱਕ ਐਂਡ ਫੋਟੋਸਟੇਟਸ ਡਿਪੋ ਹੈਗਾ, ਉੱਥੋਂ ਬੁੱਕ ਮਿਲਦੀ ਹੈ। ਤੁਸੀਂ ਇਹਨੂੰ ਬੁੱਕ ਨੂੰ ਪਰਚੇਜ ਕਰ ਸਕਦੇ ਹੋ ਔਰ ਇੱਕ ਟਾਰਗੇਟ ਬਣਾਓ ਕਿ 10 ਦਿਨਾਂ ਦੇ ਵਿੱਚ, ਕਿਉਂਕਿ ਹਰ ਦਿਨ 300 ਕੁਐਸਚਨ ਯਾਦ ਕਰਕੇ 10 ਦਿਨਾਂ ਦੇ ਵਿੱਚ ਇਸ ਬੁੱਕ ਨੂੰ ਖਤਮ ਕਰ ਦਿਓ, ਤਾਂ ਕਿ ਤੁਹਾਡੇ ਜੀਕੇ ਵਾਲਾ ਦਾ ਟੈਨਸ਼ਨ ਖਤਮ ਹੋ ਜੇ। ਦੂਜਾ, ਆਪਣੇ ਚੈਨਲ ਤੇ ਇੱਥੇ ਜੀਕੇ ਚੱਲਦੀ ਹੈ ਜੋ ਅੰਕਿਤ ਸਰ ਕਰਾ ਰਹੇ, ਲੇਟੈਸਟ ਟੀਸੀਐਸ ਦੇ 2024-25 ਦੇ ਕਰੰਟ ਅਫੇਅਰ ਕਰਾ ਰਹੇ ਆ, Punjab GK, Punjab GK, polity, static GK, ਇਹਨਾਂ ਸਾਰੀਆਂ ਦੇ 5 ਵਜੇ ਕਲਾਸ ਲੱਗਦੀ ਹੈ। ਹੈਲਥ ਐਂਡ ਨਿਊਟ੍ਰੀਸ਼ਨ ਜੋ ਨਵਾਂ ਚੀਜ਼ ਐਡ ਹੋਈ ਸੀ, ਉਹ ਵੀ ਕਲਾਸ ਕਰਵਾ ਚੁੱਕੇ ਆ। ਹੋਰ ਦੱਸੋ ਤੁਹਾਨੂੰ ਕੀ ਚਾਹੀਦਾ ਹੈ? ਦੂਜਾ, ਹੁਣ ਆ ਜਾਓ ਬਈ ਮੌਕ ਟੈਸਟ। ਹੁਣ ਅਗਰ ਤੁਹਾਡੀ ਫੁੱਲ ਤਿਆਰੀ ਹੈ ਤਾਂ ਤੁਸੀਂ ਮੌਕ ਟੈਸਟ ਲਾਓ। ਦੇਖੋ, ਸਭ ਤੋਂ ਪਹਿਲੀ ਗੱਲ, ਕਈ ਬੱਚਿਆਂ ਨੇ ਐਵੇਂ ਕਿਹਾ, "ਸਰ, ਮੌਕ ਟੈਸਟ 'ਚ ਗਲਤੀਆਂ ਬਹੁਤ ਹੈ।" ਤਾਂ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ। ਦੇਖੋ, ਮੈਂ ਆਪਣੀਆਂ ਨਾ ਸਾਰੀਆਂ ਅਸੀਂ ਕਮੀਆਂ, ਸਾਰੀਆਂ ਚੀਜ਼ਾਂ ਹਰ ਬੱਚੇ ਨੂੰ ਦੱਸਦੇ ਹਾਂ ਔਰ ਬੱਚਾ ਸਾਨੂੰ ਦੱਸਦਾ। ਅਸੀਂ ਇਹਦੇ ਵਿੱਚ ਕਿਹਾ ਸੀ ਵੀ ਤੁਹਾਨੂੰ 15 ਮੌਕ ਟੈਸਟ ਮਿਲਣਗੇ, ਠੀਕ ਹੈ? ਸਮਝਦੇ ਰਹੋ ਪਹਿਲਾਂ, 15 ਮੌਕ ਟੈਸਟ ਤੁਹਾਨੂੰ ਐਗਜ਼ਾਮ ਤੋਂ ਪਹਿਲਾਂ ਮਿਲਣਗੇ। ਹੁਣ ਦੇਖੋ, ਐਗਜ਼ਾਮ ਦੀ ਡੇਟ ਜਲਦੀ ਆ ਗਈ, ਉਹ ਸਾਡੇ ਵਾਸਤੇ ਵੀ ਆ ਗਈ। ਦੂਜੀ ਗੱਲ, ਅਸੀਂ ਹਮੇਸ਼ਾ ਲੇਟੈਸਟ ਪੈਟਰਨ ਨੂੰ ਹੀ ਤਿਆਰ ਕਰਦੇ ਹਾਂ। ਸਾਡੇ ਕੋਲੇ ਪਹਿਲਾਂ ਪੁਰਾਣਾ ਫਾਰਮੈਟ ਨਹੀਂ ਬਣਿਆ ਹੋਇਆ, ਬਾਕੀ ਅਕੈਡਮੀਆਂ ਕੋਲੇ ਬਣਿਆ ਹੋਇਆ ਹੋਊਗਾ, ਤਾਂ ਕਰਕੇ ਉਹ ਅਪਲੋਡ ਕਰ ਦਿੰਦੇ ਆ। ਅਸੀਂ ਹਰ 2 ਦਿਨ ਬਾਅਦ ਇੱਕ ਟੈਸਟ ਅਪਲੋਡ ਕਰਦੇ ਹਾਂ। ਇਹਦੇ ਵਿੱਚ 5 ਟੈਸਟ ਅਪਲੋਡ ਹੋ ਗਏ। ਆ ਗਈ ਗੱਲ ਸਮਝ 'ਚ? ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਸਟਾਰਟਿੰਗ ਦੇ ਜਿਹੜੇ 2-3 ਟੈਸਟ ਸੀਗੇ, ਉਹਨਾਂ ਦੇ ਵਿੱਚ Reasoning ਦੇ ਵਿੱਚ ਇੱਕ ਦੋ ਕੁਐਸਚਨਾਂ ਦੇ ਵਿੱਚ ਮਿਸਟੇਕ ਸੀਗੀ। ਰੀਜ਼ਨ, ਕਿਉਂਕਿ ਮੈਂ ਟਿਕ ਕਰਕੇ ਦੇਤਾ, ਜਿਵੇਂ ਹੀ ਪੇਪਰ ਜਲਦੀ ਜਲਦੀ ਆਇਆ ਵੀ ਆਹ ਕੁਐਸਚਨ ਪਾਉਣਾ, ਇਹ ਕੁਐਸਚਨ ਪਾਉਣਾ, ਤਾਂ ਜਿਹੜਾ ਇੱਥੇ ਟਾਈਪਿਸਟ ਬੈਠਾ ਸੀ, ਜਿਹੜਾ ਟੈਸਟ ਨੂੰ ਅਪਲੋਡ ਕਰ ਲਿਆ ਸੀ, ਉਹਨੇ ਕੁਐਸਚਨ ਆਨਸਰ ਜੋ ਹੈ ਉਹ ਬਾਈ ਮਿਸਟੇਕ ਗਲਤ ਟਿਕ ਕਰਤੇ, ਅੰਡਰਸਟੈਂਡ? ਸੋ ਉਹ ਮੈਂ ਠੀਕ ਕਰਵਾਤਾ। ਤਾਂ ਜਿਹੜੀ ਆਪਣੀ ਪਹਿਲੀ ਕਮੀ ਸੀ, ਉਹ ਆਪਾਂ ਠੀਕ ਕਰਾਤੀ। ਹੁਣ ਜਿਹੜੇ ਅੱਗੇ ਵੀ ਮੌਕ ਟੈਸਟ ਹੋਣਗੇ, ਉਹ ਮੈਂ ਤੁਹਾਨੂੰ ਜਿਹੜੇ ਕੁਐਸਚਨ ਮੈਨੂੰ ਲੱਗਦਾ ਕਿ ਤੁਹਾਡੇ ਤੋਂ ਨਹੀਂ ਹੋਣਗੇ, ਮੈਂ ਉਹਨਾਂ ਦੇ ਹੈਂਡ ਰਿਟਨ ਸੋਲੂਸ਼ਨ ਪਾਉਂਗਾ ਨਾਲ ਨਾਲ, ਠੀਕ ਹੈ? ਔਰ ਹਰ 2 ਦਿਨ 3 ਦਿਨ ਬਾਅਦ ਇਹ ਟੈਸਟ ਅਪਲੋਡ ਹੋ ਜੂ ਔਰ 15 ਟੈਸਟ ਤੁਹਾਨੂੰ ਜ਼ਰੂਰ ਮਿਲਣਗੇ, 15 ਟੈਸਟ ਤੁਹਾਨੂੰ ਜ਼ਰੂਰ ਮਿਲਣਗੇ, ਇਹ ਗੱਲ ਯਾਦ ਰੱਖਿਓ। ਔਰ ਇਹ ਟੈਸਟ ਦਾ ਲੈਵਲ ਉਹ ਹੋਏਗਾ, ਕਈ ਬੱਚੇ ਦੇਖ ਕੇ ਹੀ ਡਰ ਜਾਂਦੇ, ਕਹਿ ਰਹੇ ਇਹ ਕਿੱਦਾਂ ਦੀ ਹੈ, ਇਹ ਕਿੱਦਾਂ ਦੀ ਹੈ। ਤਾਂ ਮੈਂ ਤੁਹਾਨੂੰ ਦੱਸਦਾ, ਜਦੋਂ Pratap Academy ਨੇ ਟੀਸੀਐਸ ਦੇ ਪਹਿਲੀ ਵਾਰ ਟੈਸਟ ਲਾਂਚ ਕਰੇ ਥੇ, ਪਿਛਲੀ ਤੋਂ ਪਿਛਲੀ ਭਰਤੀ 'ਚ ਡਿਟੋ ਕੁਐਸਚਨ ਆਈ ਸੀ ਔਰ ਐਤਕੀ ਵੀ ਡਿਟੋ ਆਉਣਗੇ।
ਜ਼ਰੂਰੀ ਨਹੀਂ ਹੈ ਜੋ ਪੈਟਰਨ ਪਹਿਲਾਂ ਚੱਲਦਾ ਆ ਰਿਹਾ ਉਹੀ ਪੈਟਰਨ TCS ਦੁਬਾਰਾ ਰਿਪੀਟ ਕਰੂਗੀ। ਰਿਪੀਟ ਕਰਦੀ ਹੈ 50 ਤੋਂ 60%, ਪਰ 40% ਤਾਂ ਨਵੀਆਂ ਚੀਜ਼ਾਂ ਹੋਣਗੀਆਂ। ਅਗਰ 40% ਨਵੀਆਂ ਚੀਜ਼ਾਂ ਨਾ ਹੁੰਦੀਆਂ ਤਾਂ ਬੱਚਾ ਤਾਂ ਫਿਰ ਪਿਛਲਾ ਹੀ ਪੜ੍ਹ ਕੇ ਪਾਸ ਹੋ ਜਾਂਦਾ। ਸਮਝ ਆ ਗਈ ਹੈ? ਸੋ ਲੇਟੈਸਟ ਪੈਟਰਨ ਦੇ ਇਹ ਟੈਸਟ ਹੈਗੇ, ਇਹਨਾਂ ਟੈਸਟ ਸੀਰੀਜ਼ ਨੂੰ ਜੁਆਇਨ ਕਰ ਲਓ ਔਰ ਆਪ ਦਾ ਲੈਵਲ ਚੈੱਕ ਕਰੋ, ਕਿਉਂਕਿ ਅਗਰ ਵਧੀਆ ਲੈਵਲ ਦੇ ਮੌਕ ਟੈਸਟ ਦੇਵਾਂਗੇ ਤਾਂ ਹੀ ਤਾਂ ਆਪਾਂ ਨੂੰ ਆਪਣਾ ਲੈਵਲ ਪਤਾ ਲੱਗੂਗਾ। ਜੇ ਆਸਾਨ ਆਸਾਨ ਉਹੀ ਘਿਸੀਆਂ ਪਿਟੀਆਂ ਚੀਜ਼ਾਂ ਤੇ ਆਪਾਂ ਚੀਜ਼ਾਂ ਨੂੰ ਟੈਸਟ ਦਿੰਦੇ ਰਹਾਂਗੇ ਤਾਂ ਕਿਵੇਂ ਪਤਾ ਲੱਗੂਗਾ? ਠੀਕ ਹੈ। ਚੌਥਾ, ਆਹ ਆਪਣਾ ਕਾਂਸਟੇਬਲ ਦਾ ਬੈਚ ਹੈਗਾ। ਅਗਰ ਤੁਸੀਂ ਚਾਹੁੰਦੇ ਹੋ ਕਿ ਭਾਈ ਤੁਹਾਡੀ ਤਿਆਰੀ ਫੁੱਲ ਹੈ, ਪਰ ਤੁਸੀਂ ਚਾਹੁੰਦੇ ਹੋ ਕਿ ਸਰ ਇੱਕ ਵਾਰੀ ਮੈਂ ਕਨਸੈਪਟਾਂ ਨੂੰ ਦੁਬਾਰਾ ਰਿਵਾਈਜ਼ ਕਰਨਾ ਹੈ, ਤਾਂ ਭਾਈ ਇਹ ਸਾਡਾ ਪੰਜਾਬ ਪੁਲਿਸ ਕਾਂਸਟੇਬਲ ਦਾ ਬੈਚ ਹੈਗਾ। ਤੁਸੀਂ ਅਗਰ 15 ਦਿਨਾਂ ਦੇ ਵਿੱਚ ਇਸ ਬੈਚ ਨੂੰ ਹੁਣ ਤਾਂ ਹੀ ਲਿਓ, ਅਗਰ 10 ਤੋਂ 15 ਜਾਂ 20 ਦਿਨਾਂ ਦੇ ਵਿੱਚ ਤੁਸੀਂ ਗੋ ਥਰੂ ਹੋ ਸਕਦੇ ਹੋ ਚਾਰੇ ਚੈਪਟਰਾਂ ਤੋਂ, ਸਾਰੇ ਚੈਪਟਰਾਂ ਚੋਂ ਅਗਰ ਗੋ ਥਰੂ ਹੋ ਜਾਓਗੇ ਤਾਂ ਇਹ ਬੈਚ ਵੈਲ ਐਂਡ ਗੁੱਡ ਹੈ ਔਰ ਇਸੇ ਬੈਚ ਵਿੱਚ ਤੁਹਾਨੂੰ ਆ ਟੈਸਟ ਸੀਰੀਜ਼ ਵੀ ਮਿਲ ਜੂਗੀ, ਅਲੱਗ ਤੋਂ ਲੈਣ ਦੀ ਲੋੜ ਨਹੀਂ ਹੋਣੀ। ਠੀਕ ਹੈ। ਹੁਣ ਜਿਹੜੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ASI ਦੀ ਜਾਂ SI ਦੀ ਜਾਂ Patwari ਦੀ ਭਰਤੀ ਹੁੰਦੀ ਹੈ, ਅਗਰ ਤੁਸੀਂ ਦੇਖੋ, ਮੈਂ ਫਿਰ ਤੁਹਾਨੂੰ ਦੱਸਦਾ ਹਾਂ ਕਿ ਅਗਰ ਕੱਲੇ ਕਾਂਸਟੇਬਲ ਤੇ ਡਿਪੈਂਡ ਨਹੀਂ ਹੋ ਔਰ ਤੁਸੀਂ ਪਹਿਲੀ ਵਾਰ ਤਿਆਰੀ ਕਰਨ ਲੱਗੇ ਸੀ ਔਰ ਕਾਂਸਟੇਬਲ ਦਾ ਪੇਪਰ ਪਹਿਲਾਂ ਆ ਗਿਆ, ਤਾਂ ਕਾਂਸਟੇਬਲ ਵਾਲੇ ਪਾਸੇ ਜ਼ਿਆਦਾ ਹੱਥ ਪੈਰ ਨਾ ਮਾਰੋ। ਰੀਜ਼ਨ ਕੀ ਹੁੰਦਾ ਹੈ? ਮੰਨ ਲਓ ਤੁਹਾਨੂੰ ਹੁਣੇ ਹੀ ਪਤਾ ਲੱਗਿਆ, ਤੁਸੀਂ ਇੱਕ ਮਹੀਨਾ ਪਹਿਲਾਂ ਹੀ ਤਿਆਰੀ ਕਰਨ ਲੱਗੇ ਸੀ, ਸੁਣਦੇ ਰਹੋ, ਤਾਂ ਤੁਹਾਡਾ ਏਮ ਹੈਗਾ ਸਬ ਇੰਸਪੈਕਟਰ, ਪਰ ਕਾਂਸਟੇਬਲ ਵਿਚਾਲੇ ਆ ਗਿਆ, ਤਾਂ ਤੁਸੀਂ ਆਪਦੇ ਸਿਲੇਬਸ ਦੇ ਅਕੋਰਡਿੰਗ ਪੜੋ ਭਾਈ, ਕੋਈ ਗੱਲ ਨਹੀਂ, ਕਾਂਸਟੇਬਲ ਦੇ ਪੇਪਰ 'ਚ ਬੈਠੋ, ਜਾ ਕੇ ਚੈੱਕ ਕਰੋ ਆਪਦਾ ਲੈਵਲ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਸਮਝ ਆ ਗਈ ਹੈ? ਪਰ ਅਗਰ ਤੁਹਾਡਾ ਆ ਸੀਗਾ ਕਿ ਏਮ ਸੀਗਾ ASI ਜਾਂ SI, ਤਾਂ ਫਿਰ ਤੁਸੀਂ ਉਸੇ ਤੇ ਫੋਕਸ ਕਰੋ। ਔਰ ਅਗਰ ਤੁਹਾਡਾ ਏਮ ਹੈਗਾ Patwari, ਜਿਵੇਂ ਆਉਣ ਵਾਲਾ Patwari ਦਾ ਵੀ ਐਗਜ਼ਾਮ ਹੈ, ਐਕਸਾਈਜ਼ ਦਾ ਵੀ ਐਗਜ਼ਾਮ ਹੈ, ਤਾਂ ਸਾਡਾ ਇਹ ਪੰਜਾਬ ਸਿਲੈਕਸ਼ਨ ਬੈਚ ਹੈ, ਇਹਨੂੰ ਜੁਆਇਨ ਕਰ ਲਿਓ। ਇਹਨੂੰ ਅਗਰ ਜੁਆਇਨ ਕਰ ਲਿਆ ਤਾਂ ਤੁਹਾਨੂੰ ਬਾਹਰੋਂ ਕੁਝ ਵੀ ਪੜ੍ਹਨ ਦੀ ਲੋੜ ਹੀ ਨਹੀਂ ਪੈਣੀ। ਮੈਂ ਕਹਿ ਰਿਹਾ ਜਿਹੜੇ ਬੱਚਿਆਂ ਕੋਲ ਇਹ ਕੋਰਸ ਆ ਉਹਨਾਂ ਤੋਂ ਪੁੱਛ ਕੇ ਦੇਖੋ, ਜਾਂ ਜਿਹੜੇ ਬੱਚਿਆਂ ਨੇ ਇਹ ਟੈਸਟ ਦਿੱਤੇ ਆ ਨਾ ਉਹਨਾਂ ਨੂੰ ਪੁੱਛ ਕੇ ਦੇਖੋ। ਠੀਕ ਹੈ। ਹਾਂ, ਗਲਤੀਆਂ ਸੀਗੀਆਂ ਉਹ ਮੈਂ ਸੁਧਾਰਤੀਆਂ ਔਰ ਉਹ ਅਸੀਂ ਐਗਰੀ ਕਰਦੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਇਹ ਟੈਸਟ ਬੇਕਾਰ ਹੈ ਨਾ, ਇਦਾਂ ਨਹੀਂ ਹੋ ਸਕਦਾ। ਸਮਝ ਆ ਗਈ ਹੈ? So thank you so much. Top level ਦੇ ਮੌਕ ਟੈਸਟ ਹੈਗੇ ਆ, ਇੱਕ ਵਾਰੀ ਚੈੱਕ ਕਰਕੇ ਦੇਖਿਓ, ਤੁਹਾਨੂੰ ਆਪੇ ਪਤਾ ਲੱਗ ਜੂਗਾ। ਜਿਹੜਾ ਬੱਚਾ ਆਲਰੇਡੀ ਤਿਆਰੀ ਕਰਦਾ ਉਹਨੂੰ ਪਤਾ ਹੈ ਇਸ ਦਾ ਲੈਵਲ। ਮੈਂ ਤੁਹਾਨੂੰ ਦੱਸਦਾ ਕਈ ਬੱਚੇ ਕੀ ਕਮੈਂਟ ਕਰਦੇ ਆ, ਸਰ ਆਹ ਕਿਵੇਂ ਹੋਊ, ਆਹ ਕਿਵੇਂ ਹੋਊਗਾ, ਆਪੇ ਲਿਖ ਦਿੰਦੇ ਆ ਇਹ ਕੁਐਸਚਨ ਗਲਤ ਹੈ। ਐਵੇਂ ਨਹੀਂ ਹੁੰਦਾ। ਤੁਹਾਨੂੰ ਅਗਰ ਸੋਲੂਸ਼ਨ ਨਹੀਂ ਪਤਾ, ਤੁਹਾਨੂੰ ਕਨਸੈਪਟ ਨਹੀਂ ਪਤਾ, ਤਾਂ ਤੁਹਾਡੇ ਅਕੋਰਡਿੰਗ ਤਾਂ ਇਹ ਗਲਤ ਹੈ। ਇਦਾਂ ਨਹੀਂ ਹੈ, ਇਹ ਸਹੀ ਸੀਗਾ। ਇਹਦੇ ਵਿੱਚ ਸਿਰਫ 2-3 ਕੁਐਸਚਨਾਂ ਦੇ ਵਿੱਚ ਫਰਕ ਸੀਗਾ ਜੋ ਮੈਂ ਠੀਕ ਕਰਾਤੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਸੋ ਬੈਸਟ ਆਫ ਲੱਕ। ਹੁਣ ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਦਾ ਭਾਈ, ਇੱਧਰ ਉੱਧਰ ਨਾ ਭਟਕੋ, ਇੱਕ ਵਾਰੀ ਇਹਨਾਂ ਤੋਂ ਗੋ ਥਰੂ ਹੋ ਜਾਓ, ਕਿਉਂਕਿ ਮੈਥ ਔਰ Reasoning 'ਚ ਅਗਰ ਤੁਹਾਡੇ ਵਧੀਆ ਨੰਬਰ ਆਏ ਤਾਂ ਹੀ ਤੁਹਾਡੀ ਸਿਲੈਕਸ਼ਨ ਕਨਫਰਮ ਹੈ, ਅਦਰਵਾਈਜ਼ ਨਹੀਂ ਹੁੰਦੀ ਸਿਲੈਕਸ਼ਨ। ਮੈਂ ਤੁਹਾਨੂੰ ਦੱਸਦਾ ਕਿਉਂ, ਅਗਰ ਮੈਥ ਐਂਡ Reasoning ਦੇ ਵਿੱਚ ਹੀ ਤੁਸੀਂ 30 ਤੇ ਰਹਿ ਗਏ, 25 30 ਤੇ ਰਹਿ ਗਏ ਜਾਂ 32 ਤੇ ਰਹਿ ਗਏ, ਤਾਂ ਬਾਕੀ ਸਬਜੈਕਟਾਂ 'ਚ ਬੱਚਾ ਨੰਬਰ ਗੇਨ ਕਰ ਲੈਂਦਾ ਹੈ। ਸਮਝ ਆ ਗਿਆ? ਇਹੀ ਉਹ ਹੈਗੇ ਆ। ਅਗਰ ਤੁਸੀਂ ਇਸ 'ਚ ਹੀ ਘੱਟ ਰਹਿ ਗਏ ਤਾਂ ਦਿੱਕਤ ਹੈਗੀ ਹੈ। ਐਂਡ ਦੁਬਾਰਾ ਇਹਨੂੰ ਕਿਸੇ ਨੇ ਵੀ ਹੁਣ ਰੋਲਾ ਰੱਪਾ ਨਾ ਪਾਓ ਕਿ ਆ ਹੈ, ਉਹ ਹੈ, ਇੱਧਰ ਦਿਮਾਗ ਉੱਧਰ ਦਿਮਾਗ ਨਾ ਖਰਾਬ ਕਰੋ। ਹੋ ਵੀ ਸਕਦਾ ਹੈ, ਨਹੀਂ ਵੀ ਹੋ ਸਕਦਾ, ਪਰ ਆਪਾਂ ਆਪਣੀ ਤਿਆਰੀ 3 ਤਰੀਕ ਦੀ ਹੀ ਕਰਾਂਗੇ। ਮੈਂ ਤੁਹਾਨੂੰ ਜੋ ਤੱਥ ਦੇਣੇ ਸੀਗੇ, 1800 ਕਿਉਂ ਲਿਖਿਆ ਹੋਇਆ ਉਹ ਵੀ ਦੇਤਾ, ਐਂਡ ਆ ਸੈਂਟਰਲ ਬੋਰਡ ਕਿਉਂ ਲਿਖਿਆ ਹੋਇਆ ਉਹ ਵੀ ਦੇਤਾ। ਠੀਕ ਹੈ? So thank you so much and best of luck Bhai, and like ਕਰ ਦਿਓ, ਸ਼ੇਅਰ ਕਰ ਦਿਓ ਕਲਾਸ ਨੂੰ ਹਰ ਜਗ੍ਹਾ, ਤਾਂ ਕਿ ਹਰ ਬੱਚੇ ਤਾਈਂ ਇਹ ਗੱਲ ਪਹੁੰਚ ਜੇ। Thank you.